ਹਾਂਜੀ, ਵਿਸਕੋਸ ਔਰਗੈਂਜਾ ਦੀ ਸ਼ਰਟ ਰਹੇਗੀ ਢਾਈ ਮੀਟਰ, ਘੇਰੇ ਤੇ ਵਰਕ ਮਿਲੇਗਾ, ਪੈਚ ਵਰਕ। ਟੈਬੀ ਸਿਲਕ ਦੀ ਬਾਟਮ ਮਿਲੇਗੀ ਵਰਕ ਵਾਲੀ, ਨਾਲ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਸੋਲਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਨੈਚੁਰਲ ਕਰੇਪ ਦਾ ਰਹੇਗਾ, ਪੰਜ ਮੀਟਰ, ਫਰੰਟ ਤੇ ਫੁੱਲ ਐਮਬ੍ਰੋਇਡਰੀ ਮਿਲੇਗੀ ਔਰ ਇਸ ਦੀ ਹੈਵੀ ਚਿਨੋਨ ਦੁਪੱਟਾ ਰਹੇਗਾ ਵਰਕ ਵਾਲਾ। ਇਹ ਸੂਟ ਰਹੇਗਾ ਤੁਹਾਨੂੰ ਜੀ ਬਾਈ ਸੌ ਪੰਜਾਹ ਦੇ ਵਿੱਚ, ਘਰ ਬੈਠੇ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਜਾਮ ਕਾਟਨ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ ਸਵਾ ਦੋ ਮੀਟਰ, ਟੂ ਸਾਈਡ ਵਰਕ ਮਿਲੇਗਾ। ਬਾਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਨੈਚੁਰਲ ਕਰੇਪ ਦੇ ਇਹ ਸੂਟ ਰਹਿਣਗੇ, ਔਰਗੈਂਜ਼ਾ ਦਾ ਦੁਪੱਟਾ ਰਹੂਗਾ ਵਿਦ ਪਾਕਿਸਤਾਨੀ ਲੈਸ ਵਾਲਾ। ਹੈਂਡ ਵਰਕ ਦੇ ਇਹ ਸੂਟ ਨੇ, ਅਠੱਤੀ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਹੈਂਡ ਵਰਕ ਦੇ ਸੂਟ ਨੇ, ਆਰਡਰ ਤੇ ਰੈਡੀ ਹੁੰਦੇ ਨੇ। ਕੋਈ ਵੀ ਤੁਸੀਂ ਕਲਰ 'ਚ ਕਸਟਮਾਈਜ਼ ਕਰਵਾਉਣਾ, ਤੁਸੀਂ ਉਸ ਦੇ ਲਈ ਵੀ ਮੈਸੇਜ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਜਾਰਜਟ ਦਾ ਵਰਕ ਵਾਲਾ, ਪਾਰਟੀ ਵੇਅਰ ਸੂਟ ਰਹਿਣਗੇ। ਜਾਰਜਟ ਦੇ ਦੁਪੱਟਾ ਰਹੇਗਾ ਵਰਕ ਵਾਲਾ। ਇੱਕ ਹਜ਼ਾਰ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਕਲਰ ਆਪਣੇ ਕੋਲ ਅਵੇਲੇਬਲ ਸੀ, ਆਪਾਂ ਐਡ ਕਰਤੇ ਨੇ। ਪੰਜ ਮੀਟਰ ਇਹ ਸੂਟ ਰਹੇਗਾ ਸੈਬਾ ਬ੍ਰਾਂਡ ਦਾ, ਪਿਓਰ ਕੈਮਰਿਕ ਕਾਟਨ ਦਾ, ਕੋਰਾ ਕਾਟਨ, ਗੋਟਾ ਪੱਤੀ ਵਾਲਾ ਵਰਕ ਵਾਲਾ ਦੁਪੱਟਾ ਮਿਲੇਗਾ। ਪੰਦਰਾਂ ਸੌ ਪਚਾਨਵੇਂ ਵਿੱਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਨੈਕਸਟ ਹੈ ਜੀ ਆਪਣੇ ਕੋਲ ਰੈਡੀਮੇਡ ਸੂਟ ਰਹੇਗਾ, pure silk print fabric with work bottom। ਇਸ ਦੇ ਨਾਲ ਜੋ ਸ਼ਰਾਰਾ ਰਹੇਗਾ, ਸਿਲਕ ਦਾ ਰਹੇਗਾ। ਪੰਜ ਹਜ਼ਾਰ ਵਿੱਚ ਇਹ ਸੂਟ, ਇਹ ਰੈਡੀਮੇਡ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਸੂਟ ਆਪਣੇ ਕੋਲ ਰਹਿਣਗੇ ਜੀ ਕਰੇਪ ਦੇ। ਹੈਂਡ ਵਰਕ ਮਿਲੇਗਾ ਤੁਹਾਨੂੰ ਇਹਨਾਂ ਸੂਟਾਂ ਦੇ ਉੱਤੇ ਔਰ ਦੁਪੱਟੇ ਤੇ ਵੀ ਹੈਂਡ ਵਰਕ ਮਿਲੇਗਾ। ਇਹਨਾਂ ਸੂਟਾਂ ਨਾਲ ਤੁਸੀਂ ਬਾਈ ਕਰਨਾ, ਇਸ ਦਾ ਵੀ ਸਕਰੀਨਸ਼ਾਟ ਸੈਂਡ ਕਰਕੇ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦੀ ਟਾਈ ਡਾਈ ਸ਼ਰਟ ਰਹੇਗੀ ਢਾਈ ਮੀਟਰ, ਨੈਕ ਤੇ ਵਰਕ, ਮਸਲੀਨ ਦੀ ਬਾਟਮ ਰਹੇਗੀ, ਢਾਈ ਮੀਟਰ ਟਾਈ ਡਾਈ ਦੁਪੱਟਾ ਸੱਤ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਜੀ, ਕਰਵਾ ਚੌਥ ਦੇ ਲਈ ਆਪਾਂ ਸਪੈਸ਼ਲ ਇਹਨਾਂ ਸੂਟਾਂ ਤੇ ਆਫਰ ਲੈ ਕੇ ਆਂਦੀ ਹੈ। ਛੱਬੀ ਸੌ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਵੀ ਜੋ ਰਹੇਗਾ, ਜਾਰਜਟ ਦਾ ਰਹੇਗਾ, ਸ਼ਰਾਰਾ ਸੂਟ ਰਹੇਗਾ। ਤੁਸੀਂ ਬਾਟਮ ਵੀ ਬਣਾ ਸਕਦੇ ਹੋ। ਵਰਕ ਮਿਲੇਗਾ ਤੁਹਾਨੂੰ ਸ਼ਰਟ ਤੇ ਔਰ ਬਾਟਮ ਤੇ ਔਰ ਦੁਪੱਟੇ ਤੇ। ਉਨੱਤੀ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਜਾਰਜਟ ਬੇਸ ਰਹੇਗਾ, ਫਰੰਟ ਤੇ ਫੁੱਲ ਜਾਲ ਰਹੇਗਾ, ਵਿਦ ਪਰਲ ਐਮਬ੍ਰੋਇਡਰੀ ਰਹੇਗੀ, ਚਿਨੋਨ ਦਾ ਦੁਪੱਟਾ ਮਿਲੇਗਾ।
ਪੱਚੀ ਸੌ ਦੇ ਵਿੱਚ ਇਹ ਤੁਸੀਂ ਬਾਏ ਕਰ ਸਕਦੇ ਹੋ। ਟੈਬੀ ਆਲ ਓਵਰ ਸੂਟ ਰਹੇਗਾ, ਬੂਟੀ ਵਾਲਾ ਦੁਪੱਟਾ ਮਿਲੇਗਾ, ਫੁੱਲ ਹੈਵੀ ਬਾਟਮ ਮਿਲੇਗੀ। ਸਤਾਰਾਂ ਸੌ ਪੰਜਾਹ ਵਿੱਚ ਇਹ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਇਹ ਸੂਟ ਰਹਿਣਗੇ ਆਪਣੇ ਕੋਲ ਨੈਚੁਰਲ ਕਰੇਪ ਤੇ, ਹੈਂਡ ਵਰਕ ਮਿਲੇਗਾ ਤੁਹਾਨੂੰ ਇਹਨਾਂ ਸੂਟਾਂ ਦੇ ਉੱਪਰ ਘੇਰੇ ਤੇ, ਔਰ ਇਸ ਦੇ ਨਾਲ ਦੁਪੱਟਾ ਚਨੌਨ ਦਾ ਰਹੇਗਾ। ਦੁਪੱਟੇ ਤੇ ਵੀ ਤੁਹਾਨੂੰ ਸਾਈਡ ਤੇ ਕੱਟ ਵਰਕ ਦੇ ਨਾਲ ਵਿੱਚ ਐਮਬ੍ਰੋਇਡਰੀ ਮਿਲੇਗੀ। ਇਹ ਸੂਟ ਵੀ ਕਰਵਾ ਚੌਥ ਤੇ ਸਪੈਸ਼ਲ ਆਫਰ ਆਈ ਹੋਈ ਸੀ, ਆਪਾਂ ਇਹਨਾਂ ਆਫਰ ਨੂੰ ਲੈ ਕੇ ਆਏ ਹੋਏ ਆ। ਬਾਈ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਜੋ ਵੀ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਸੂਟ ਨੂੰ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਵਿੱਚ ਲਾਈਟ ਡਾਰਕ ਕਲਰ ਨਹੀਂ ਹੈ, ਸਿਰਫ ਓਨਲੀ ਡਾਰਕ ਹੀ ਕਲਰ ਨੇ, ਜੋ ਕਿ ਇੱਕ ਸਪੈਸ਼ਲ ਕਰਵਾ ਚੌਥ ਦੇ ਲਈ ਨੇ। ਇਸ ਕਰਕੇ ਡਾਰਕ ਕਲਰ ਹੀ ਰੈਡੀ ਹੋਏ ਨੇ ਤੇ ਬਹੁਤ ਹੀ ਸੋਹਣੇ ਸੂਟ, ਜਦੋਂ ਸਟਿਚ ਹੁੰਦਾ ਤਾਂ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾਗਾ। ਇਹਨਾਂ ਨੂੰ ਬਾਈ ਕਰਨ ਦੇ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ।
ਨੈਕਸਟ ਕਾਟਨ ਮੈਚਿੰਗ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਤੁਸੀਂ ਮੈਚਿੰਗ ਸੂਟ ਵੀ ਇਹਨਾਂ ਸੂਟਾਂ ਵਿੱਚੋਂ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਹੈ ਜੀ, ਮੈਚਿੰਗ ਸੂਟ ਰਹਿਣਗੇ, ਬ੍ਰਾਂਡਡ ਫੈਬਰਿਕ ਰਹੇਗਾ। ਟਵੀ ਲਾਈਟ ਸ਼ਰਟ ਰਹੇਗੀ ਢਾਈ ਮੀਟਰ, ਫੋਨਾ ਦੀ ਬਾਟਮ ਰਹੇਗੀ ਢਾਈ ਮੀਟਰ ਪਲੇਨ। ਅੱਠ ਸੌ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹਨ ਵਿਦਆਊਟ ਦੁਪੱਟਾ, ਨਿਊ ਇਹ ਸਟੱਫ ਆਇਆ ਹੋਇਆ।